ਸਤਿ ਸ੍ਰੀ ਅਕਾਲ ਬਾਈ ਜੀ, ਆਪਾਂ ਖੜੇ ਆਂ ਆਦੇਸ਼ ਮੈਡੀਕਲ ਦੇ ਬਿਲਕੁਲ ਸਾਹਮਣੇ ਤੇ ਇਹ ਗੱਲ ਆ ਕਾਂਡ ਹੀ ਕਹਿ ਸਕਦੇ ਆ ਬਾਈ, ਗੱਲ ਤਾਂ ਨਹੀਂ ਕਹਿ ਸਕਦੇ। ਬਹੁਤ ਵੱਡਾ ਕਾਂਡ ਹੋਇਆ ਭੁੱਚੋ, ਕੱਚੀ ਭੁੱਚੋ ਦੇ ਪਿੰਡ ਦੇ ਇੱਕ ਨਾ ਪਰਿਵਾਰ ਨਾਲ। ਇਸ ਪਰਿਵਾਰ ਦੀ ਕੁੜੀ ਆ, ਸਿਰਫ ਸੋਲਾਂ ਸਾਲ ਦੀ ਕੁੜੀ ਹੈ ਤੇ ਉਹਨੂੰ ਇੱਕ ਕਾਰ ਮਕੈਨਿਕ ਆ, ਇੱਥੇ ਨਾਲ ਹੀ ਉਹਨਾਂ ਦਾ ਦੁਕਾਨ ਆ, ਇੱਧਰ ਸ਼ਾਪ ਆ, ਤੇ ਉਸ ਉਸ ਵੱਲੋਂ ਉਹਨੂੰ ਕਿਡਨੈਪ ਕੀਤਾ ਗਿਆ। ਤੇ ਬਾਕੀ ਤੁਹਾਨੂੰ ਇਹ ਕੁੜੀ ਦਾ ਫਾਦਰ ਸਾਹਿਬ ਨੇ, ਇਹ ਦੱਸ ਦੇਣਗੇ ਸਾਰੀ ਗੱਲ। ਹਾਂਜੀ ਵੀਰੇ, ਕੀ ਗੱਲ ਹੋਈ ਸੀਗੀ ਸਾਰੀ?
ਵੀਰ ਜੀ, ਸ਼ਨੀ- ਗਿਆਰਾਂ ਤਰੀਕ ਦੀ ਗੱਲ ਹੈਗੀ ਆ ਕਿ ਗੁੜੀਆ ਘਰੋਂ ਆਈ ਜਾਂਦੀ ਸੀ ਸਾਢੇ ਸੱਤ ਵਜੇ ਸਹੀ ਨੈਟ ਟਾਈਮ।
ਹਾਂਜੀ, ਠੀਕ ਹੈ, ਠੀਕ ਹੈ।
ਉਦੋਂ ਬਾਅਦ ਗੁੜੀਆ ਗਾਇਬ ਹੋਈ ਆ ਤੇ ਉਹਨੂੰ ਸਾਨੂੰ ਫੋਨ ਲਾਇਆ ਵੀ ਤੁਸੀਂ ਬੀਬੀ ਵਾਲੇ ਚੌਕ ਆ ਜਾਓ।
ਹਾਂ ਹਾਂ ਠੀਕ ਹੈ।
ਉਦੋਂ ਬਾਅਦ ਉਹਨੇ ਇਹ ਗੱਲ ਕਹਿਤੀ ਵੀ ਮੈਨੂੰ- ਮੇਰਾ ਕੋਈ ਕੁਛ ਨਹੀਂ ਪੱਟ ਸਕਦਾਗਾ, ਮੇਰਾ ਜੋ ਕਰਨਾ ਕਰ ਲਓ, ਮੈਂ ਤਾਂ ਲਿਜਾਣ ਵਾਲਾ ਲੈ ਗਿਆ।
ਹਾਂਜੀ ਹਾਂਜੀ।
ਤੇ ਉਦੋਂ ਬਾਅਦ ਗੁੜੀਆ ਲਾਪਤਾ ਹੋ ਗਈ।
ਤੇ ਕਿੰਨੇ ਦਿਨ ਹੋ ਗਏ?
ਅੱਜ ਵੀਹ ਦਿਨ ਹੋ ਗਏ ਜੀ।
ਵੀਹ ਦਿਨ ਹੋ ਗਏ ਤੇ ਕੁੜੀ ਘਰੇ ਨਾ, ਜਵਾਕ ਘਰੇ ਨਾ ਆਇਆ ਹੋਏ ਬੱਚਾ, ਤੇ ਮਾਂ ਪਿਓ ਦਾ ਕੀ ਹਾਲ ਹੁੰਦਾ ਤੁਹਾਨੂੰ ਪਤਾ ਹੀ ਹੈ।
ਹਾਂਜੀ। ਨਹੀਂ ਨਹੀਂ ਵੀਰੇ, ਕੁਛ ਨਹੀਂ। ਪੁਲਿਸ ਪ੍ਰਸ਼ਾਸਨ ਸਾਨੂੰ ਸਿਰਫ ਨਾ ਵੀ ਦਲਾਸੇ ਦੇਈ ਜਾਂਦੇ ਵੀ ਅਸੀਂ ਕਰੀ ਜਾਂਦੇ ਬਸ ਜੀ।
ਵੀਹ ਦਿਨ ਹੋ ਗਏ ਵੀ ਐਂ ਕਹੀ ਜਾਂਦੇ ਆ ਵੀ
ਦਿੱਲੀ ਹੁਣ ਵੀ ਟੈਂਟ ਥਾਣੇ ਚੋਂ ਆਇਆ, ਅੱਜ ਵੀਹ ਤਰੀਕ ਹੈਗੀ ਆ, ਭਾਵੇਂ ਵੀਡੀਓ ਕਢਾ ਸਕਦੇ ਹੋ ਤੁਸੀਂ।
ਵੀ ਕਾਰਵਾਈ ਕਰਾਂਗੇ ਕਰਾਂਗੇ।
ਕਰਾਂ ਕਰੀ ਜਾਂਦੇ ਕਹਿਣ।
ਤੇ ਦੇਖ ਲਓ ਬਾਈ ਜੀ, ਸੋਲਾਂ ਸਾਲ ਦੀ ਜਿਹਦੀ ਕੁੜੀ ਬੱਚੀ ਘਰੋਂ ਘਰੇ ਨਾ ਆਈ ਹੋਵੇ, ਵੀਹ ਦਿਨ ਹੋ ਗਏ ਹੁਣ, ਤੇ ਮਾਂ ਪਿਓ ਦਾ ਹਾਲ ਕੀ ਹੋਊਗਾ ਵੀਰੇ? ਤੇ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਬਾਈ, ਕਾਰਵਾਈ ਕਰਨੀ ਹੈ ਕਰ ਲਓ, ਤੇ ਨਹੀਂ ਅਸੀਂ ਦੂਸਰੇ ਤਰੀਕੇ ਨਾਲ ਉਹ ਕਰਾਂਗੇ। ਤੇ ਆਹ ਗੁੜੀਆ ਦੀ ਮੰਮਾ ਜੀ ਤੇ ਆਂਟੀ ਸਤਿ ਸ਼੍ਰੀ ਅਕਾਲ ਜੀ। ਤੇ ਆਂਟੀ ਕੁਛ ਗੁੜੀਆ ਬਾਰੇ?
ਨਹੀਂ ਨਾ ਪਤਾ ਹੀ
ਇਹ ਵੀਹ ਦਿਨ ਤੋਂ ਘਰੇ ਨਹੀਂ ਆਈ ਕੁੜੀ।
ਨਹੀਂ ਆਈ ਜੀ।
ਤੁਹਾਨੂੰ ਫੋਨ ਵੀ ਇੱਕ ਅੱਧਾ ਫੋਨ ਵੀ ਨਹੀਂ?
ਨਹੀਂ ਜੀ, ਅਸੀਂ ਦੋ ਵਾਰੀ ਤੱਕ ਇੱਕ ਵਾਰੀ ਗਿਆਰਾਂ ਤਰੀਕ ਨੂੰ ਆਇਆ ਸੀ ਅੱਧੇ ਘੰਟੇ ਬਾਅਦ ਜੀ, ਤੇ ਸਾਨੂੰ ਕਹਿੰਦੇ ਆਂਦੇ ਵੀ ਬੀਬੀ ਵਾਲੇ ਚੌਂਕ ਚ ਆ ਜਾ, ਮੈਂ ਦੱਸ ਦਿੰਦਾ ਕਿੱਥੇ ਹੈਗੇ ਆ।
ਇੱਕ ਵਾਰੀ ਆਇਆ ਸੀ ਮੁੰਡੇ ਦਾ ਫੋਨ। ਠੀਕ ਹੈ।
ਤੇ ਉਦੋਂ ਬਾਅਦ ਉਹ ਕਹਿੰਦਾ ਆਂਦਾ ਵੀ ਫੋਨ ਬੰਦ ਕਰ ਲਿਆ, ਕਰਕੇ ਸਾਡੇ ਨਾਲ ਗੱਲ ਆਂਦਾ ਵੀ ਜੋ ਕਰਨਾ ਕਰ ਲਓ, ਮੈਂ ਕਰਨ ਵਾਲਾ ਕੰਮ ਕਰਤਾ।
ਫੋਨ ਬੰਦ ਕਰਨ। ਹਾਂਜੀ ਹਾਂਜੀ,
ਹਾਂ, ਤੇ ਉਦੋਂ ਬਾਅਦ ਨਹੀਂ ਮੀਡੀਆ ਪੁਲਿਸ ਵਾਲੇ ਕਹਿੰਦੇ ਆਪਾਂ ਨੂੰ ਵੀ ਤੁਸੀਂ ਲੱਭ ਲਓ ਤੇ ਸਾਨੂੰ ਦੱਸ ਦਿਓ ਜੇ ਕਿੱਥੇ ਹੈਗੇ ਆ, ਅਸੀਂ ਉੱਥੇ ਨਾਲ ਚੱਲ ਵੜਾਂਗੇ। ਜੇ ਸਾਨੂੰ ਪਤਾ ਹੋਵੇ ਤੇ ਫਿਰ ਅਸੀਂ ਤਾਂ ਪੁਲਿਸ ਅਸੀਂ ਅਸੀਂ ਕਿਉਂ ਡੇਲੀ ਦੇ ਗੇੜੇ ਮਾਰ ਕੇ ਉੱਥੇ, ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਜਾਂਦੀ।
ਸਹੀ ਗੱਲ ਆ ਵੀ ਪੁਲਿਸ ਕੋਲੇ ਕਿਉਂ ਜਾਈਏ, ਸਾਨੂੰ ਪਤਾ ਹੀ ਹੋਵੇ। ਹਾਂਜੀ ਹਾਂਜੀ।
ਤੁਹਾਡੇ ਕੀ ਵਿਚਾਰ ਨੇ ਜੀ ਇਸ ਬਾਰੇ?
ਐਸਐਸਪੀ ਨੂੰ ਵੀ, ਡਿਪਟੀ ਨੂੰ ਵੀ, ਸਾਰਿਆਂ ਨੂੰ ਮਿਲ ਲਿਆ।
ਆਪਣੇ ਵਿਚਾਰ ਜ਼ਰੂਰ ਦੱਸੋ ਤੇ ਵੱਧ ਤੋਂ ਵੱਧ ਕਮੈਂਟ ਕਰੋ, ਠੀਕ ਹੈ ਜੀ।
ਨਾ ਐਸਐਸਪੀ ਸੁਣਦਾ, ਨਾ ਐਸਐਚਓ ਸੁਣਦਾ, ਨਾ ਡਿਪਟੀ ਸੁਣਦਾ ਪਿਆ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪਤਾ ਲੱਗ ਸਕੇ, ਸਰਕਾਰਾਂ ਤੱਕ ਵੀ ਇਹ ਪਹੁੰਚ ਜੇ ਵੀ ਪਿੰਡਾਂ ਦੇ ਕੀ ਹਾਲਾਤ ਹੋ ਰਹੇ ਨੇ।
ਇਹਨਾਂ ਨੂੰ ਮਿੱਠੀਆਂ ਗੋਲੀਆਂ ਦੇਈ ਜਾਂਦੇ ਆ। ਤੇ ਤੁਸੀਂ ਦੇਖ ਲਓ ਵੀ ਪਰਿਵਾਰ ਦਾ ਹਾਲ ਦੇਖ ਲਓ ਕੀ ਹੈ। ਤੇ ਬੱਚਾ ਜਿਨ੍ਹਾਂ ਦਾ ਵੀਹ ਦਿਨ ਤੋਂ ਘਰੇ ਨਾ ਆਇਆ ਹੋਵੇ ਤਾਂ ਤੁਸੀਂ ਆਪ ਹੀ ਸੋਚ ਸਕਦੇ ਹੋ, ਆਪਣਾ ਘੰਟਾ ਜਵਾਕ ਘਰੇ ਨਾ ਆਵੇ ਨਾ, ਆਪਣੀਆਂ ਚੀਕਾਂ ਨਿਕਲ ਜਾਂਦੀਆਂ ਬਾਈ ਜੀ।
ਧੰਨਵਾਦ।
ਤੇ ਇਹਨਾਂ ਦਾ ਵੀਹ ਦਿਨ ਹੋ ਗਏ ਬੱਚਾ ਘਰੇ ਨਹੀਂ ਆਇਆ। ਤੇ ਜੇ ਤੁਸੀਂ ਆਹ ਵੀਡੀਓ ਨੂੰ ਬਾਈ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰੋ ਯਾਰ, ਹੈਲਪ ਕਰਨੀ ਇਹਨਾਂ ਦੀ। ਆਪਾਂ ਆਹ ਪਰਿਵਾਰ ਦੇ ਨਾਲ ਖੜਨਾ ਹੁਣ, ਚਾਹੇ ਪੁਲਿਸ ਖੜੇ ਨਾ ਖੜੇ, ਆਪਾਂ ਖੜੇ ਆ ਇਹ ਪਰਿਵਾਰ ਦੇ ਨਾਲ। ਆਪਾਂ ਇਹਨਾਂ ਨੂੰ ਇਨਸਾਫ ਦਵਾ ਕੇ ਹੀ ਰਹਿਣਾ ਹੁਣ।
ਬਾਪੂ ਉਹਦਾ ਕਹਿੰਦਾ ਹੈਗਾ ਮੁੰਡੇ ਦਾ ਵੀ ਜੇ ਸਾਲ ਬਾਅਦ ਵੀ ਫੋਨ ਆਇਆ, ਮੈਂ ਸਾਲ ਬਾਅਦ ਵੀ ਦੱਸੂਗਾ ਵੀ ਹੁਣ ਮੇਰੇ ਹੱਥ ਖੜੇ ਆ, ਮੈਂ ਕਿਤੇ ਨਹੀਂ ਕਾਰਵਾਈ ਕਰਾ ਸਕਦਾ ਨਾਲ ਜਾ ਕੇ।
ਨਹੀਂ, ਅਹ ਮੁੰਡਾ ਕਿੱਥੋਂ?